ਚਾਹ ਪਾਣੀ ਸ਼ੁਰੂ ਕਰੋ। ਉਧਰ ਹੋ ਗਿਆ, ਇੱਧਰ ਇੱਧਰ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਮ ਲੁਭਾਇਆ, ਪਿੰਡ ਮੜੀਆਂਵਾਲ ਤੋਂ All India Kabir Youth Federation unit ਦਾ ਕਾਰਿਆਕਰਤਾ ਹਾਂ। ਅਸੀਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਕਬੀਰ ਸਾਹਿਬ ਦਾ ਪ੍ਰਗਟ ਦਿਵਸ ਮਨਾਉਂਦੇ ਹਾਂ। ਉਸ ਸੰਬੰਧ ਵਿੱਚ ਅੱਜ ਹਰਨੇਕ ਸਿੰਘ ਨੇਕੀ ਦੇ ਗ੍ਰਹਿ ਵਿਖੇ ਅਸੀਂ ਪ੍ਰਭਾਤ ਫੇਰੀ ਲੈ ਕੇ ਆਏ ਹਾਂ। ਇਹ ਹਰ ਸਾਲ ਦੀ ਤਰ੍ਹਾਂ ਇੱਕ ਦਿਨ ਪ੍ਰਗਟ ਦਿਵਸ ਤੋਂ ਪਹਿਲਾਂ ਕਈ ਦਿਨ ਅਸੀਂ ਪ੍ਰਭਾਤ ਫੇਰੀਆਂ ਲੈ ਕੇ ਜਾਂਦੇ ਹਾਂ। ਉਸ ਸੰਬੰਧ ਵਿੱਚ ਅੱਜ ਇੱਥੇ ਆਏ।
ਕੀ ਨਾਮ ਹੈ ਤੁਹਾਡਾ?
ਮੈਂ ਹਰਨੇਕ ਸਿੰਘ ਹਾਂ ਜੀ, ਵਾਰਡ ਨੰਬਰ 26 ਦਾ MC ਹਾਂ।
ਕੀ ਕਹਿਣਾ ਚਾਹੁੰਦੇ?
ਤੇ ਮੇਰੇ ਭਰਾ ਨੇ, ਸਾਰੀ ਸੰਗਤ ਸਾਡੀ, ਮੇਰੇ ਪਰਿਵਾਰ ਦੇ ਮੈਂਬਰ ਨੇ ਤੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਮਹਾਰਾਜ ਕਬੀਰ ਸਾਹਿਬ ਜੀ ਦਾ ਪ੍ਰਗਟ ਦਿਵਸ ਆ ਰਿਹਾ 22 ਤਰੀਕ ਨੂੰ, ਉਹਦੇ ਉਪਲਕਸ਼ ਦੇ ਵਿੱਚ ਪ੍ਰਭਾਤ ਫੇਰੀਆਂ ਸਾਰੀ ਸੰਗਤ ਦੇ ਰੂਪ 'ਚ ਕੱਢੀਆਂ ਜਾ ਰਹੀਆਂ ਤੇ ਸਾਡੀ ਬਹੁਤ ਵਡਭਾਗ ਨੇ ਕਿ ਅੱਜ ਸਾਡੇ ਗ੍ਰਹਿ ਵਿਖੇ ਸੰਗਤ ਨੇ ਪੈਰ ਪਾਏ ਨੇ। ਮੈਂ ਸਾਰਿਆਂ ਦਾ ਜੀ ਆਇਆਂ ਕਰਦਾ, ਸਾਰੇ ਭਗਤ ਕਬੀਰ ਜੀ ਦੇ ਨਾਮ ਲੇਵਾ ਸਾਰਿਆਂ ਨੂੰ ਮੈਂ ਵਧਾਈ ਦਿੰਦਾ, ਗੁਰੂ ਨਾਨਕ ਨਾਮ ਲੇਵਾ ਸਾਰੀ ਸੰਗਤ ਨੂੰ ਵਧਾਈ ਦਿੰਦਾ ਵਾਂ। ਬਹੁਤ ਹੀ ਮਹਾਨ ਸੰਤ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਆ। ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣ ਦੀ ਲੋੜ ਆ। ਜੇ ਕਲਯੁੱਗ 'ਚੋਂ ਆਪਣਾ ਪਾਰ ਉਤਾਰਾ ਕਰਨਾ ਤੇ ਭਗਤ ਕਬੀਰ ਜੀ ਦੇ ਸਿੱਖਿਆ ਜਿਹੜੀ ਉਹਨਾਂ ਨੇ ਗੁਰਬਾਣੀ 'ਚ ਵੀ, ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਜਿਹੜੀ ਬਾਣੀ ਦਰਜ ਆ, ਉੱਤੇ ਚੱਲਣ ਦੀ ਲੋੜ ਆ। ਸੰਗਤ ਸਾਰੀ ਨੂੰ ਵਧਾਈ ਆ। ਸਾਰੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਮਹਾਰਾਜ ਦੇ ਨਾਮ ਲੇਵਾ ਮੌਜੂਦ ਨੇ, ਮੈਂ ਸਭ ਨੂੰ ਵਧਾਈ ਦਿੰਦਾ ਤੇ ਸਾਰਿਆਂ ਨੂੰ ਆਮੰਤਰਿਤ ਕਰਦਾ ਕਿ 22 ਤਰੀਕ ਨੂੰ ਵੱਡਾ ਭੰਡਾਰਾ ਸਾਡੇ ਪਿੰਡ ਮੜੀਆਂ ਵਾਲੇ ਮੰਦਿਰ ਦੇ ਵਿੱਚ ਹੋਏਗਾ। ਸਾਰੇ ਬਟਾਲੇ ਵਾਸੀਆਂ, ਨਗਰ ਨਿਵਾਸੀਆਂ ਨੂੰ, ਸਾਰੀ ਪੰਜਾਬ ਦੀ ਸੰਗਤ ਨੂੰ, ਜਿਹੜਾ ਵੀ ਆਵੇ, ਖੁੱਲ੍ਹਾ ਸੱਦਾ ਸਾਡੇ ਵੱਲੋਂ, ਉੱਥੇ ਆਵੇ, ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਹੀ ਵਧਾਈ ਹੈ ਇੱਕ ਵਾਰੀ ਫਿਰ ਤੋਂ, ਬਹੁਤ ਹੀ ਮੇਰਾ ਸਵਾਗਤ ਕਰਦਾ ਸਾਰੇ ਭਰਾਵਾਂ ਦਾ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ।